ਨੰਗਾਂ ਦੇ ਘਰ ਆਏ ਨਾਂਗੇ, ਨੇੜੇ ਹੋ ਖੰਘੇ। ਮੈਂ ਉਹ ਤੋਂ ਸਿਗਰਟ ਮੰਗਾ, ਉਹ ਮੈਥੋਂ ਬੀੜੀ ਮੰਗੇ।
ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੌਗ ਦੀ। ਲੈ ਖੜ ਗਿਆ ਓਏ,
ਹੈਲੋ ਜੀ।
ਓਏ ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ।
ਯੁਵਰਾਜ ਸਾਡਾ ਖੜ ਗਿਆ।
ਹਾਂ ਖੜ ਗਿਆ ਓਏ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਗੋਡੇ ਲਾ ਕੇ ਖੜਾ ਮੇਰੇ ਨਾਲ। ਹਾਂ ਲਓ ਜੀ, ਸੋ ਅੱਜ ਵਾਲਾ ਇੱਕ ਛੋਟਾ ਜਿਹਾ ਵਲੌਗ ਤੁਹਾਡੇ ਲਈ ਫੇਰ ਸ਼ੁਰੂਆਤ ਕਰਦੇ ਹਾਂ। ਤੇ ਸਵੇਰ ਦਾ ਵੱਜ ਗਿਆ ਮਿੱਤਰੋ 6, ਤੇ ਸ਼ੁਰੂਆਤ ਸਾਡੀ ਇਹਦੇ ਨਾਲ ਹੀ ਹੁੰਦੀ ਆ, ਸੋਨੇ ਵੀ ਇਹਦੇ ਨਾਲ ਹੀ, ਕਿਉਂਕਿ ਸਾਰੀ ਦਿਹਾੜੀ ਸਾਡੀ ਜ਼ਿੰਦਗੀ ਇਹਦੇ ਦੁਆਲੇ ਘੁੰਮਦੀ ਰਹਿੰਦੀ ਆ। ਹਾਂ ਕੀ ਕਹਿੰਦਾ ਯਾਰ ਤੁਸੀਂ ਦੱਸੋ, ਹੁਣ ਸਮਝ ਨਹੀਂ ਆਉਂਦੀ ਕੀ ਕਹਿੰਦਾ।
ਉਹ ਕਹਿੰਦਾ ਮੈਨੂੰ ਫੋਨ ਦੋ।
ਹਾਂ ਨਹੀਂ ਲੈ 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 ਆ ਪਾਮੀ ਲੈ ਚੱਲੀ ਤੇਰੀ, ਛੇਮ ਛੇਮ ਹੋ ਜਾਣੀ ਆ, ਛੇਮ ਛੇਮ ਹੋ ਜਾਣੀ ਆ। ਤੇ ਆ ਬਈ ਇੱਥੇ ਸ਼ੀਸ਼ਾ ਵੱਜ ਗਿਆ ਕੱਲ੍ਹ। ਕੱਲ੍ਹ ਆਪਣਾ ਸ਼ੀਸ਼ਾ ਟੁੱਟ ਗਿਆ ਸੀਗਾ ਉੱਥੇ ਸ਼ੋਰੂਮ ਦੇ ਵਿੱਚ। ਇਹ ਨਾ ਕੁਦਰਤੀ ਗੱਲ ਆ, ਜਦੋਂ ਆਪਾਂ ਉੱਪਰ ਸ਼ੋਰੂਮ ਬਣਾਇਆ ਸੀਗਾ ਉਦੋਂ ਵੀ ਆਪਾਂ ਸ਼ੀਸ਼ਾ ਟੁੱਟਿਆ ਸੀਗਾ, ਵੱਡਾ ਪੀਸ ਟੁੱਟਿਆ ਸੀ ਸ਼ੀਸ਼ੇ ਦਾ ਜਦੋਂ ਉੱਪਰ ਬਣਾਇਆ ਸੀ ਆਪਾਂ ਸ਼ੋਰੂਮ ਘਰੇ, ਉਦੋਂ ਟੁੱਟਿਆ ਸੀਗਾ।
ਹਾਂ, ਲਾਸਟ ਤੇ।
ਹੁਣ ਅੱਜ ਉੱਥੇ ਸ਼ੋਰੂਮ ਪੂਰਾ ਇਹ ਵੀ ਫਾਈਨਲ, ਜਦੋਂ ਪੂਰਾ ਫਾਈਨਲ ਹੋ ਗਿਆ ਸੀ ਆਪਣਾ, ਉਦੋਂ ਜਾ ਕੇ ਸ਼ੀਸ਼ਾ ਟੁੱਟਿਆ ਸੀਗਾ। ਇਕੱਲਾ ਸ਼ੀਸ਼ੇ ਰਹਿ ਗਏ ਸੀ ਲਾਉਣ ਵਾਲੇ ਉੱਥੇ, ਉਹ ਸ਼ੀਸ਼ਾ ਇਕੱਲਾ ਬਾਹਰ ਚ ਲਾਉਣ ਵਾਲਾ ਰਹਿ ਗਿਆ ਸੀ, ਉਹ ਟੁੱਟਿਆ ਸੀ। ਕੱਚ ਦਾ ਟੁੱਟਣਾ ਕਿਤੇ ਸ਼ੁਭ ਮੰਨਿਆ ਜਾਂਦਾ। ਬਾਕੀ ਕਹਿੰਦੇ ਆ ਕਿ ਜਦੋਂ ਮਿੱਤਰਾਂ ਦੇ ਡੁੱਲ ਗਈ ਦਾਲ ਯਾਰ ਦਾ ਭੁੰਜੇ ਖਾਂਦੀ, ਉਹ ਗੱਲ ਹੈ ਜਦੋਂ ਨੁਕਸਾਨ ਜਦੋਂ ਹੋ ਹੀ ਗਿਆ ਫਿਰ ਸਾਰੇ ਕਹਿੰਦੇ ਚੰਗਾ ਹੁੰਦਾ ਹਨਾ। ਸੋ ਹੋਇਆ ਮਾੜਾ ਬਈ, ਪਰ ਸੱਟੋਂ ਬਚ ਗਏ, ਜ਼ਿਆਦਾ ਨਹੀਂ ਵੱਜੀ, ਮੇਰੇ ਹੱਥ 'ਤੇ ਵੱਜੀ ਥੋੜ੍ਹੀ ਜਿਹੀ, ਅਤੇ ਇੱਕ ਮੇਰੇ ਪੈਰ ਉੱਤੇ ਬੂਟ ਦੇ ਉੱਤੋਂ ਦੀ ਲੰਘ ਕੇ ਪੈਰ 'ਤੇ ਵੱਜ ਗਿਆ, ਅਤੇ ਜੇ ਬੂਟ ਨਾ ਪਾਏ ਹੁੰਦੇ ਸ਼ਾਇਦ ਜ਼ਿਆਦਾ ਸੱਟ ਵੱਜ ਜਾਂਦੀ। ਲੱਗਦਾ ਪੈਰ ਦਾ ਮਾਸ ਪਾੜਤਾ ਵਾ, ਇਹਦਾ weight ਬਹੁਤ ਜ਼ਿਆਦਾ ਹੁੰਦਾ ਨਾ। ਚਲ ਬਚਾਅ, ਮੁੱਕਦੀ ਗੱਲ ਬਚਾਅ ਹੋ ਗਿਆ। ਹਾਂ ਹਾਂ ਤੂੰ ਦੱਸ ਪਹਿਲਾਂ, ਤੇਰੇ ਨਾਲ ਹੀ ਕਰੀਏ ਗੱਲ, ਕੀ ਗੱਲ ਆ। ਦੇਖ ਬਾਪੂ ਦੇ ਬਾਲ ਬੂਲ ਖਿਲਰੇ ਪਏ ਕਿਵੇਂ ਸਵੇਰੇ ਸਵੇਰੇ। ਹਾਂ ਕੀ ਕਰਨਾ? ਤੇ ਅੱਜ ਆਪਣੇ ਸ਼ੋਰੂਮ ਦਾ ਸਾਰਾ ਕੰਮ ਨਿਬੜ ਜਾਣਾ ਦੋਸਤੋ, ਮਿਸਤਰੀਆਂ ਦਾ ਸਾਰਾ ਕੰਮ ਫਿਨਿਸ਼ ਹੋ ਜਾਣਾ। ਤੇ ਫਿਰ ਆਪਾਂ ਅੱਗੇ ਹੁਣ ਪਲੈਨਿੰਗ ਕਰਦੇ ਹਾਂ ਕਿ ਆਪਾਂ ਕਿਸ ਦਿਨ ਦਾ ਆਪਾਂ ਮਹੂਰਤ ਰੱਖਣਾ ਹਨਾ, ਤੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ, ਕਿਸ ਦਿਨ ਦਾ ਕਰਵਾਉਣਾ ਸੁਖਮਨੀ ਸਾਹਿਬ ਦਾ ਪਾਠ। ਹਾਂ ਜਾਂ ਤੂੰ ਬੋਲ ਲੈ, ਸਾਨੂੰ ਬੋਲ ਲੈਣ ਦੇ। ਹੈਂ
ਮੇਰੇ ਬੁੰਗੜੋ ਜੀ, ਇੱਧਰ ਆ ਜਾਓ ਪੁੱਤ।
ਠੀਕ ਆ, ਲੈ
ਤੁਹਾਡੇ ਨਾਲ ਹੀ ਪੰਗੇ ਲੈਣੇ ਨੇ।
ਕੁੜੀ ਜਾਂਦਾ ਰਹਿੰਦਾ ਮੇਰੇ ਨਾਲ ਇਹ, ਫਿਰ ਮੇਰਾ ਆੜੀ ਆ ਨਾ, ਤਾਂ ਆੜੀ ਆ ਨਾ ਮੇਰਾ ਇਹ। ਕਿਹਦਾ ਆੜੀ ਆ ਤੂੰ?
ਮੇਰਾ ਆਈਡੀਆ ਤੱਦਾ। ਐਸ਼, ਐਸ਼ ਕਿੱਥੇ ਆ?
ਇਹ ਇਹਨੂੰ ਬਸ ਦਾ ਦਾ ਕਰਨਾ ਹੁੰਦਾ, ਦਾਦਾ ਦਾ ਦਾ।
ਐਸ਼ ਦਾਦੀ ਨਾਲ ਪਈ ਆ, ਐਸ਼ ਦਾਦੀ ਨਾਲ ਪਈ ਆ। ਤੇ ਕਿਉਂਕਿ ਹੁਣ ਇਹ ਵੀ ਥਾਂ ਵਾਹਵਾ ਰੋਕਦਾ,
ਤੇਰੀ ਸਮਝ ਤਾਂ ਆਉਂਦੀ ਨੀ ਪੁੱਤ ਕਿਸੇ ਨੂੰ।
ਤੇਰੀ ਨਹੀਂ ਸਮਝ ਆਉਂਦੀ। ਹੂੰ ਜਦੋਂ ਇਹ ਵੱਡਾ ਹੋ ਗਿਆ ਨਾ, ਪਰਮਾਤਮਾ ਤੰਦਰੁਸਤੀ ਦੇਵੇ, ਤੇ ਇਹਨੂੰ ਆਪਾਂ ਵਧੀਆ ਸਿੰਗਰ ਬਣਾਉਣਾ, ਸਿੰਗਰ ਬਣਾਉਣਾ ਇਹਨੂੰ ਵਧੀਆ ਆਪਾਂ, ਠੀਕ ਆ। ਤੇ ਜਿਹੜੇ ਆਪਣੇ ਚੈਨਲ ਆ, ਜਿਹੜੇ ਛੋਟੇ ਛੋਟੇ ਬੱਚੇ ਵੀ ਦੇਖਦੇ ਸਾਡੇ ਵਲੌਗ, ਉਹ ਫਿਰ ਆਪਾਂ ਇਹਨੂੰ ਸੰਭਾਲਾਂਗੇ, ਇਹ ਸਾਂਭੂ ਅੱਗੇ ਸਾਡੇ ਵਾਲਾ ਸਾਰਾ ਚੈਨਲ ਨੂੰ, ਠੀਕ ਆ। ਨੈਟਵਰਕ ਸਾਰਾ ਇਹਨੂੰ ਸੰਭਾਲਣਾ ਸਾਰਾ, ਠੀਕ ਆ। ਐ ਸਾਂਭੂਗੀ ਬੁਟੀਕ, ਓਕੇ। ਤੇ ਇਹ ਮੇਰਾ ਪੁੱਤ ਅੱਗੇ ਕੰਟੀਨਿਊ ਕਰੂਗਾ, ਜਿੱਥੋਂ ਮੇਰੀ ਛੁੱਟ ਗਈ ਜਰਨੀ, ਉਦੋਂ ਇਹ ਸਟਾਰਟ ਕਰੂਗਾ, ਓਕੇ, ਠੀਕ ਆ। ਜ਼ਿੰਦਗੀ 'ਚ ਬਹੁਤ ਕੁਝ ਸੋਚਿਆ ਸੀ ਕਰਨਾ, ਪਰ ਨਹੀਂ ਹੋਇਆ, ਉਹ ਇਹ ਤੋਂ ਕਰਵਾਵਾਂਗੇ ਆਪਾਂ, ਕਿਉਂਕਿ ਥੋੜ੍ਹੇ ਜਿਹਾ ਨੂੰ ਹਾਲਾਤ ਹੀ ਇੱਦਾਂ ਦੇ ਸੀ। ਬਾਕੀ ਇਹ ਬਣੂਗਾ ਸਾਡਾ ਸਿੰਗਰ ਸਿਰੇ ਵਾਲਾ, ਇਹਨੂੰ ਆਪਾਂ ਸ਼ੁਰੂ ਤੋਂ ਹੀ ਆਪਾਂ ਇਸ ਲਾਈਨ 'ਚ ਪਾਉਣਾ। ਮਾੜਾ ਮੋਟਾ ਤਾਂ ਗਾਉਣ ਲੱਗ ਹੀ ਗਿਆ ਇਹ। ਹੈ ਮਨਪ੍ਰੀਤ, ਮਾੜੇ ਮੋਟੇ ਤਾਂ ਗਾਣੇ ਗਾਈ ਵੀ ਜਾਂਦਾ ਇਹ।
ਹਾਂਜੀ ਪੁੱਤ, ਕੀ ਹੋਇਆ ਜੀ? ਹਾਂਜੀ।
ਕਿਹੜਾ ਰਾਗ ਲਾਉਣਾ ਇਹ ਹੈ?
ਬਹੁਤ ਸੋਹਣੀ ਹੈ ਗੁੱਗਨੋ।
ਉਹ ਬਹੁਤ ਸਿਆਣਾ ਸਾਡਾ ਕਿਊਟ ਬੱਤਾ, ਕਿਊਟ ਤਾਂ ਕਿਊਟ ਬੱਤਾ। ਇਹ ਸਾਡੀ ਸ਼ੇਮ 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 ਆ ਵੇਖ, ਹੀ ਲੈ ਮੈਂ ਤੇਰੀ ਸ਼ੇਮ ਸ਼ੇਮ ਕਰਾਵਾਂ।
ਛੇਮ ਛੇਮ ਹੋ ਜਾਣੀ ਮੈਂ ਕਬੂਤਰੀ ਪਾਮੀ ਲਈ ਜਾਂਦੀ ਆ।
ਹਾਂ ਲੈ ਆ ਸਾਡੀ ਨਿੱਕਾ ਜਿਹਾ ਪਰਿਵਾਰ, ਇੱਕ ਸਾਡਾ ਕਾਕਾ ਦਾਦੀ ਤੇ ਸਾਡਾ ਨਿੱਕਾ ਜਿਹਾ ਪੁੱਤ ਇੱਕ ਉਹਦਾ, ਉਹ ਦਾਦੀ ਨਾਲ ਸੌਂਦੀ ਹੁੰਦੀ ਹੁਣ ਐਸ਼। ਫਿਰ ਦਾਦੀ ਵੀ ਇਕੱਲੀ ਆ, ਦਾਦੀ ਨੂੰ ਏਦਾਂ ਹੌਸਲਾ ਰਹੂਗਾ ਨਾ, ਤੇ ਨਾਲੇ ਤੇ ਭੀੜੇ ਹੋਈਦਾ ਇੰਨੇ ਜਾਣੇ, ਲੋਟ ਨਹੀਂ ਆਉਂਦਾ। ਆਹ ਵੀ ਥਾਂ ਬਹੁਤ ਰੋਕਣ ਲੱਗ ਗਿਆ ਨਾ ਹੁਣ, ਸਾਰੀ ਰਾਤ ਘੁੰਮਿਆ ਫਿਰਦਾ ਰਹਿੰਦਾ ਇਹ। ਪਾਈ ਦਾ ਕੈਸ ਲੋਟ ਆ ਹੋਇਆ, ਕੈਸ ਲੋਟ ਪਿਆ ਹੁੰਦਾ ਨਾ। ਚੁੰਬੜ ਜਾ, ਚੁੰਬੜ ਜਾ।
ਕੀ ਹੋਇਆ ਸੀ?
ਕਿਤੇ ਉਹਦੇ ਵੱਲ ਵੇਂਦਾ, ਕਿਤੇ ਉਧਰ ਵੇਂਦਾ।
ਕੱਜ ਕਰਾਂ, ਕੱਜ ਕਰਾਂ।
ਨਜ਼ਰ ਲੱਗ ਜਾਣੀ ਤੈਨੂੰ ਫਿਰ। ਉਹਨਾਂ ਉਹਨਾਂ ਚੱਕ ਇਹ ਚੱਕ। ਹਾਂ, ਇਹ ਸਾਡੀ ਗੁਗਨੀ ਮੁਗਨੀ, ਸਾਡਾ ਯੁਵਰਾਜ ਸਿੱਧੂ। ਬੰਦਾ ਮਸਤ ਹੀ ਹੈ ਵੀ, ਆਪਣੇ ਨੂੰ ਪਤਾ ਖੁਸ਼ ਰਹਿਣ ਵਾਲਾ ਬੰਦਾ ਹੀ ਆ ਇਹ, ਠੀਕ ਆ। ਐਸ਼ ਦਾ ਵੀ ਜਮਾਂ ਮੇਰੇ ਵਾਲਾ ਹਿਸਾਬ ਹੀ, ਉਹ ਵੀ ਜਾਨਵਰਾਂ ਨੂੰ ਬਹੁਤ ਪਿਆਰ ਕਰਦੀ ਆ, ਤੇ ਹਜੇ ਇਹ ਵੀ ਜਾਨਵਰਾਂ ਨੂੰ ਬਹੁਤ ਖਿੱਚ ਕਰਦਾ, ਹਜੇ ਇਹਨੂੰ ਇੰਨਾ ਪਤਾ ਨਹੀਂ ਗਾ, ਪਰ ਫਿਰ ਵੀ ਜੋ ਕੋਈ ਚੀਜ਼ ਨੂੰ ਦੇਖਦਾ ਪਤਾ ਖਿੱਚ ਕਰਦਾ ਉਹਦੀ। ਲਓ ਫਿਰ ਉੱਠ ਗਏ। ਸੋ ਫਿਰ ਅੱਜ ਆਪਾਂ ਜਾਣਾ ਸ਼ੋਰੂਮ ਦੇ ਉੱਤੇ, ਓਕੇ। ਅੱਜ ਮਿਸਤਰੀ ਕਹਿੰਦੇ ਜਿਹੜਾ ਮਿੱਤਰਾ ਕੰਮ ਕਰਾਉਣਾ ਦੱਸ ਕੇ ਕਰਵਾ ਲਾ, ਅਸੀਂ ਅੱਜ ਦਾ ਦਿਨ ਲਾਉਣਾ, ਜਿਹੜਾ ਰਹਿ ਗਿਆ ਸੀ ਛੱਡ ਜਾਣਾ। ਨਿੱਕੇ ਨਿੱਕੇ ਕੰਮ, ਬੋਰਡ ਫਲੈਕਸ ਬੋਰਡ ਵਗੈਰਾ ਲਗਾਉਣਾ ਆਪਾਂ ਮੂਹਰੇ ਆਪਦਾ, ਠੀਕ ਆ। ਤੇ ਸਾਰੇ ਜਣੇ ਕਰਿਓ ਵਲੌਗ ਕੰਟੀਨਿਊ, ਜੁੜੇ ਰਹੋ। ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ ਤੁਹਾਡੇ ਲਈ, ਕਾਫੀ ਦਿਨਾਂ ਬਾਅਦ ਵਲੌਗ ਪਾਉਣ ਲੱਗੇ ਆ, ਫਿਰ ਫੇਰ ਪ੍ਰੋਗਰਾਮ ਸ਼ੁਰੂ ਹੋ ਜਾਣੇ, ਫਿਰ ਫੇਰ ਨਹੀਂ ਟਾਈਮ ਲੱਗਣਾ ਹਨਾ, ਠੀਕ ਆ। ਓਕੇ ਯੁਵਰਾਜ, ਬਾਏ ਕਰਦੇ ਫਿਰ ਉਹਨਾਂ ਚਿਰ।
ਬਾਏ।
ਲਓ ਵੀ ਐਸ਼ ਨਾਲ ਵੀ ਮਿਲਾਉਣੇ ਆ ਤੁਹਾਨੂੰ। ਹੈਲੋ ਐਸ਼, ਕਿਵੇਂ ਆ? ਯੁਵਰਾਜ ਐਸ਼ ਨੂੰ ਫੜਾਤਾ ਸਵੇਰੇ ਸਵੇਰੇ, ਸੱਤ ਸੌਂਦਾ ਨਹੀਂ, ਪਹਿਲਾਂ ਉਹਨੇ ਬੁੱਕਲ 'ਚ ਹੀ ਸਮਾਤਾ ਐਸ਼ ਨੇ ਆਪਦੀ 'ਚ, ਉਵੇਂ ਹੀ ਉਹ ਸੌਂ ਗਿਆ। ਐਸ਼, ਕਿੰਨਾ ਕੁ ਪਿਆਰ ਆਉਂਦਾ ਵੀਰੇ ਦਾ? ਬਹੁਤ ਆਉਂਦਾ, ਬਹੁਤ ਪਿਆਰ ਆਉਂਦਾ। ਲੈ ਦੇਖੀ, ਨਿੱਕੀ ਜਿਹੀ ਭੈਣ ਦੀ ਬੁੱਕਲ 'ਚ ਹੀ ਸੌਂ ਗਿਆ। ਐਸ਼ ਤੇਰੇ ਜਿੱਡਾ ਹੋ ਚੱਲਿਆ ਹੁਣ ਇਹ, ਤੂੰ ਨਹੀਂ ਵੱਡੀ ਹੁੰਦੀ, ਇਹ ਵੱਡਾ ਹੁੰਦਾ ਜਾਂਦਾ ਹੈ। ਛੁੱਟੀਆਂ ਕਿੰਨੀਆਂ ਰਹਿ ਗਈਆਂ ਮੇਰੀ ਧੀ ਦੀਆਂ? ਹੂੰ?
ਦੋ।
ਬਹੁਤ ਪਿਆਰ ਕਰਦੀ ਮੈਨੂੰ ਇਹ, ਬਹੁਤ ਪਿਆਰ ਕਰਦੀ। ਹੁਣ ਜਿਵੇਂ ਜਿਵੇਂ ਵੱਡੀ ਹੁੰਦੀ ਜਾਂਦੀ ਇਹਨੇ ਮੋਹ ਜ਼ਿਆਦਾ ਹੀ ਲੈਂਦੀ, ਸਿਆਣੀ ਹੁੰਦੀ ਜਾਂਦੀ ਆ। ਤੇ ਨਿੱਕੀ ਹੁੰਦੀ ਹਜੇ ਕਹਿੰਦੀ ਨਹੀਂ ਚੱਕੂ, ਹੁਣ ਮੈਨੂੰ ਕਹੂਗੀ ਡੈਡੀ ਮੈਨੂੰ ਚੱਕੂ। <laughs> ਜਿਵੇਂ ਜਿਵੇਂ ਵੱਡੀ ਹੋਈ ਜਾਂਦੀ ਇਹ 'ਚ ਬਚਪਨਾ ਆਉਂਦਾ ਜਾਂਦਾ, ਫਿਰ ਮੈਨੂੰ ਕਹੂਗੀ ਚੱਕੂ, ਫਿਰ ਮੈਂ ਚੱਕ ਕੇ ਨਾਲ ਲਾ ਲੈਣਾ, ਘੁੱਟ ਕੇ, ਜੇ ਘੁੱਟ ਕੇ ਚੁੰਬੜ ਜਾਂਦਾ ਪੁੱਤ ਮੇਰਾ। ਉੱਠਦਾ, ਕਹਿੰਦੀ ਚੁੱਪ ਕਰ, ਚੁੱਪ ਕਾਕਾ ਉੱਠ ਪਊ। ਦੇਖ ਦੇਖ ਕਿੰਨੀ ਸੋਹਣੀ ਜ਼ਿੰਦਗੀ ਹੈ ਨਾ ਬੱਚਿਆਂ ਦੀ, ਨਿੱਕਿਆਂ ਜਿਹਿਆਂ ਦੀ, ਕੋਈ ਟੈਨਸ਼ਨ ਨਹੀਂ। ਦੁੱਧ ਚੁੰਘੀ ਜਾਂਦਾ ਇਹ 'ਚ, ਓਏ ਓਏ ਦੁੱਧ ਪੀ ਜਾਂਦਾ। ਠੀਕ ਆ। ਲਓ ਵੀ ਵਿੱਚੋਂ ਮੈਸੇਜ ਵੀ ਆਈ ਜਾਂਦੇ ਆ ਸਾਰੇ। ਹੁਣ ਆਪਾਂ ਜਾਣਾ ਨਹਾ ਨੂਹ ਕੇ ਸ਼ੌਪ ਤੇ। ਅੱਜ ਮਿਸਤਰੀਆਂ ਨੇ ਆਉਣਾ ਟਾਈਮ ਨਾਲ, ਆਪਾਂ ਸਾਰੇ ਕੰਮ ਜੇ ਨਿਬੇੜਦੇ ਨੇ, ਬਾਬਾ ਰੱਖੇ ਸੁੱਖ। ਤੇ ਯੁਵਰਾਜ ਨੂੰ ਆਪਾਂ ਪਾ ਦਈਏ ਠੀਕ ਕਰਕੇ, ਹਨਾ, ਇਸ ਸਮਾ ਦਈਏ। ਸੁੱਤਾ ਪਿਆ ਹਨਾ। ਹੁਣ ਭਲਾ ਘੰਟਾ ਬੈਠੀ ਰਵੇ ਐਸ਼ ਇੱਦਾਂ, ਇਹ ਨਹੀਂ ਬੈਠ ਔਖੀ ਹੋਈ ਜਾਊਗੀ, ਇਹ ਬੁੱਕਲ 'ਚ ਲੈ ਕੇ ਬੈਠੀ ਰਹਿੰਦੀ ਇੱਦਾਂ ਹੀ, ਉਹਨੂੰ ਨੀਂਦ ਹੀ ਆਉਂਦੀ ਸੀ। ਐਸ਼ ਛੇਤੀ ਉੱਠ ਗਿਆ ਅੱਜ, 6 ਵੱਜ ਗਏ, 6 ਵਜੇ ਉੱਠਿਆ, ਹੁਣ ਵੱਜ ਗਏ 8। 2 ਘੰਟਿਆਂ ਬਾਅਦ ਖਾਣਾ ਪਾਣੀ ਖਾ ਲਿਆ, ਜੰਗਲ ਪਾਣੀ ਜਾ ਲਿਆ ਤੇ ਨਹਾ ਲਿਆ, ਤੇ ਹੁਣ ਆਰਾਮ ਨਾਲ ਸੌਂਗਾ ਇਹ। ਲੈ, ਇਹ ਦੁੱਧ ਹੀ ਪੀ ਜਾਇਆ ਕਰ, ਸੁੱਤਾ ਪਿਆ ਵੀ ਚੰਗਾ।
ਫੜ ਕੇ ਨਵਾ ਦੋ ਮੇਰੇ ਚਾਰ ਵਾਰ।
ਹੈਂ, ਫੜ ਕੇ ਪਾ ਦਾਂ? ਚੱਲ ਪਾ ਦੇਣਾ ਫਿਰ, ਠੀਕ।
ਲੈ ਵੀ ਮਿੱਤਰਾ, ਹੋ ਗਿਆ ਲੰਚ ਬ੍ਰੇਕ ਹੋ ਗਏ ਮਿੱਤਰੋ, ਤੇ ਰੋਟੀ ਮੈਂ ਲੈ ਕੇ ਨਹੀਂ ਆਇਆ ਅੱਜ, ਤੇ ਅੱਜ ਮਿਸਤਰੀ ਹੋਣਾਂ ਦੇ ਨਾਲ ਖਾਣੀ ਰੋਟੀ, ਠੀਕ ਆ। ਤੇ ਇਹ ਕਹਿੰਦੇ ਬਈ ਦੇਣੀ ਨਹੀਂ, ਅਸੀਂ ਪੂਰੀ ਪੂਰੇ ਆ। ਤੇ ਪਰ ਬਈ ਕਿਸੇ ਦੇ ਛਾਬੇ 'ਚ ਜਾ ਕੇ ਖਾਣ ਦਾ ਸਵਾਦ ਹੀ ਵੱਖਰਾ ਮਿੱਤਰਾ, ਸਹੀ ਹੈ ਨਾ? ਤੇ ਮਿਸਤਰੀ ਨਾ ਮਿੱਤਰੋ ਲਾਓ, ਆਹ ਹਾਲ ਕਰ ਦਿੰਦੇ ਮਿਸਤਰੀ। ਕਹਿੰਦੇ ਨੇ ਖਿੱਚ ਕੇ ਜਲੂਰ ਹੀ ਪਾੜਤੀ ਸਾਰੀ। ਹਾਂ, ਮੀਟ ਮੂਟ ਲੈ ਆਇਆ ਮਿਸਤਰੀ ਬਣਾ ਕੇ ਅੱਜ ਤਾਂ। ਮਿਸਤਰੀਆਂ ਦਾ ਅੱਜ ਹੈਗਾ ਲਾਸਟ ਇੱਥੇ ਦਿਨ, ਲਾਸਟ ਦਿਨ ਅੰਦਰ ਅੱਜ। ਤੇ ਬਾਕੀ ਜਿਹੜਾ ਰਹਿੰਦਾ ਕੰਮ ਕੌਣ ਕਰੂ? ਹੈਂ ਮਿਸਤਰੀ ਤੁਹਾਨੂੰ ਮੇਰੇ ਲੀੜੇ ਪਾੜਨ ਦੇ ਹੋ ਗਏ ਹੈ। ਨੰਗਾਂ ਦੇ ਘਰ ਆਏ ਨਾਂਗੇ, ਨੇੜੇ ਹੋ ਖੰਗੇ, ਮੈਂ ਉਹ ਤੋਂ ਸਿਗਰਟ ਮੰਗਾ, ਉਹ ਮੈਥੋਂ ਬੀੜੀ ਮੰਗੇ।
ਸਹੀ ਗੱਲ ਹੈ। ਰੋਟੀ ਖਾ ਲਈਏ, ਇਹਨਾਂ ਦਾ ਕੰਮ ਐਸਾ ਵੈਸਾ ਹੀ ਹੈ, ਸਾਰੀਆਂ ਰੋਟੀਆਂ ਨਾ ਖਾਈ ਛੱਡ ਦਿਓ ਮੇਰੇ ਜੋਗੀਆਂ ਇੱਕ ਦੋ।